ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਨਿੱਕਾ ਜਿਹਾ ਵਲੌਗ ਲੈ ਕੇ ਆਏ ਆ ਤੇ ਰਾਤ ਦੇ ਬੜੇ ਫੋਨ ਆਉਂਦੇ ਭੈਣ ਹੋਣਾ ਦੇ ਵੀ ਘੋਨੇਵਾਲ ਪਾਣੀ ਆ ਚੱਲਿਆ, ਪਰ ਉਹਨਾਂ ਨੇ ਵਾਹਵਾ ਉਡੀਕ ਕੀਤੀ। ਸਵੇਰੇ ਛੇ ਵਜੇ ਫੋਨ ਆਇਆ ਵੀ ਤੁਸੀਂ ਟੁੱਟ ਗਈ ਹੈ। ਪੰਦਰਾਂ ਮਿੰਟਾਂ 'ਚ ਮੈਂ ਚੱਲ ਗਿਆ ਉੱਥੇ ਤੇ ਬਹੁਤ ਜ਼ਿਆਦਾ ਮਤਲਬ ਵੀ ਘੋਨੇਵਾਲ ਪਿੰਡ।
ਆਹ ਵੇਖੋ ਜੀ, ਅਸੀਂ ਸਾਰਾ ਸਮਾਨ ਜਿਹੜਾ ਹੈ ਉੱਤੇ ਚੜ੍ਹਾ ਲਿਆ, ਟਰੰਕ ਜੋ ਲੀੜਾ ਕੱਪੜਾ ਵਾ ਬੈੱਡਾਂ ਵਿੱਚੋਂ ਕੱਢ ਕੱਢ ਕੇ, ਸਿਰਫ ਬੈੱਡ ਹੀ ਥੱਲੇ ਰਹਿ ਗਿਆ। ਤੇ ਇਹ ਆ ਕਿ ਹਾਲੇ ਇੱਥੇ ਬਚਾਅ ਆ, ਤੁਹਾਨੂੰ ਬਾਹਰੋਂ ਦਿਖਾਉਂਦੀ ਆ। ਪਰਮਾਤਮਾ ਇੱਥੇ ਬਚਾਅ ਹੀ ਰੱਖੇ, ਪਰ ਜਿਹੜਾ ਰਮਦਾਸ ਏਰੀਆ ਉੱਥੋਂ ਤੱਕ ਪਾਣੀ ਆ ਗਿਆ। ਇਹ ਰਮਦਾਸ ਤੋਂ ਹੀ ਅੱਗੇ ਫਤਿਹਗੜ੍ਹ ਚੂੜੀਆਂ ਵਾਲੀ ਲਾਈਨ ਵਿੱਚ ਤੱਕ ਪਾਣੀ ਨਹੀਂ ਹੈਗਾ ਤੇ ਡਰ ਜਿਹਾ ਬੜਾ ਲੱਗਣ ਡਿਆ ਵਾ। ਚਲ ਅੱਜ ਦੀ ਰਾਤ ਨਿਕਲ ਜੇ ਤੇ ਫਿਰ ਥੋੜ੍ਹਾ ਡਰ ਘੱਟ ਜੂਗਾ। ਤੇ ਪਰ ਲੋਕੀ ਜਿਹੜੇ ਆ ਉਹ ਇੱਥੋਂ ਸਾਡੇ ਲਾਗੇ ਬੰਨੇ ਸਾਰੇ ਆਪਣੀਆਂ ਮੱਝਾਂ ਗਾਵਾਂ ਕੱਢ ਕੇ ਲੈ ਗਏ ਆ। ਲੋਕਾਂ ਨੇ ਤੇ ਕੋਠਿਆਂ ਤੇ ਤੰਬੂ ਵੀ ਬਣਾ ਲਏ ਆ, ਉਹ ਵੇਖਿਓ। ਉੱਪਰ ਸਾਰਾ ਸਮਾਨ ਸਾਰਿਆਂ ਨੇ ਉੱਤੇ ਕੋਠਿਆਂ ਤੇ ਚਾੜ੍ਹ ਲਿਆ। ਟਰੈਕਟਰ ਭਰ ਭਰ ਕੇ ਜਾਈ ਜਾਂਦੇ ਆ ਮੱਝਾਂ ਗਾਵਾਂ ਦੇ। ਸਾਰੇ ਪਿੰਡ ਖਾਲੀ ਕਰ ਲਿਆ, ਸਾਡੇ ਇੱਧਰਲੀ ਸਾਈਡ ਜਿੰਨਾ ਪਿੰਡ ਸੀ ਸਾਰਾ ਖਾਲੀ ਹੋ ਗਿਆ ਵਾ। ਚਲੋ ਮੈਂ ਕਹਿਣ ਡਈ ਛੇਤੀ ਮੌਸਮ ਬਦਲੇ, ਪਰਮਾਤਮਾ ਸਾਰਿਆਂ ਦਾ ਭਲਾ ਕਰੇ। ਸਾਡੇ ਦੀਦੀ ਨੇ ਘੋਨੇਵਾਲ, ਉਹਨਾਂ ਦੇ ਬਹੁਤ ਸਾਰਾ ਨੁਕਸਾਨ ਹੋ ਗਿਆ। ਉਹਨਾਂ ਦਾ ਘਰ ਵੀ ਵਿਚਾਰਿਆਂ ਦਾ ਡੁੱਬ ਗਿਆ, ਫਸਲ ਵੀ ਵਿਚਾਰਿਆਂ ਦੀ ਮਾਰੀ ਗਈ ਆ। ਤੇ ਆਹ ਵੇਖੋ ਜੀ, ਲੋਕੀ ਮੱਝਾਂ ਗਾਵਾਂ ਲੈ ਕੇ ਜਾਣ ਡੇ ਆ, ਟਰੈਕਟਰ ਤੇ ਪਾ ਪਾ ਕੇ ਕੱਢਣ ਡੇ ਆ ਕਿ ਇੱਥੇ ਪਾਣੀ ਦੀ ਸੰਭਾਵਨਾ ਆ।
ਹਾਂ ਨਹੀਂ। ਆ ਗਏ।